ਹੁਣ ਤੁਹਾਡੇ ਆਪਣੇ ਸ਼ਹਿਰ ਸਿੱਧਵਾਂ ਬੇਟ ਦੇ ਵਿੱਚ ਖੁੱਲ੍ਹ ਗਿਆ ਚੰਡੀਗੜ੍ਹ ਬਿਊਟੀ ਹੱਬ ਅਤੇ ਅਕੈਡਮੀ। ਬਰਾਈਡਲ ਮੇਕਅਪ, ਨਹੁੰ ਅਤੇ ਆਈਲੈਸ਼ਸ ਐਕਸਟੈਂਸ਼ਨ, ਵਾਲਾਂ ਦਾ ਕੰਮ ਅਤੇ ਇਲਾਜ, ਚਮੜੀ ਦਾ ਇਲਾਜ, ਫਿਣਸੀ ਦਾ ਇਲਾਜ, ਕੈਮੀਕਲ ਪੀਲ, ਪੀਲੇ ਛਿਲਕੇ, ਭਾਰ ਘਟਾਉਣ ਦੀ ਥੈਰੇਪੀ, PRP, ਮਲਸ਼ਾਸ਼ਾ ਦਾ ਇਲਾਜ, diploma and basic course, laser ਅਤੇ ਬਿਊਟੀ ਮਸ਼ੀਨ ਥੈਰੇਪੀ, ਹਾਈਡਰਾਰੋਕਸੀ, BB ਅਤੇ GG glow, Korean facial, microblading, eyebrow ਸਥਾਈ ਮੇਕਅਪ, ਬਾਡੀ ਮਾਲਸ਼ਿੰਗ, ਚਮੜੀ ਵਿਸ਼ਲੇਸ਼ਕ, ਸਾਰੇ ਕੋਰਸ ਉਪਲਬਧ ਹਨ। ਸ਼ੂਟਿੰਗ ਵਾਲੀ ਥਾਂ, ਵਿਆਹ ਤੋਂ ਪਹਿਲਾਂ ਦੀ ਸ਼ੂਟਿੰਗ ਲਈ ਮੇਕਅਪ ਵੀ ਉਪਲਬਧ ਹੈ।
ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅਸੀਂ ਚੰਡੀਗੜ੍ਹ ਬਿਊਟੀ ਹੱਬ ਸਿੱਧਵਾਂ ਬੇਟ ਤੋਂ, ਸਾਡੀ ਲੋਕੇਸ਼ਨ ਆ ਜਿਹੜੀ ਨੀਅਰ ਪੈਟਰੋਲ ਪੰਪ ਕਿਸ਼ਨਪੁਰਾ ਰੋਡ ਤੋਂ ਆ।
ਨੇੜੇ ਸਤਲੁਜ ਕਲੀਨਿਕ ਦੇ ਸਾਹਮਣੇ, ਕਿਸ਼ਨਪੁਰਾ ਰੋਡ, ਸਿੱਧਵਾਂ ਬੇਟ।
ਅਸੀਂ ਇੱਥੇ ਹਰੇਕ ਤਰ੍ਹਾਂ ਦਾ ਟ੍ਰੀਟਮੈਂਟ ਕਰਦੇ ਹਾਂ, ਸਕਿਨ ਦਾ ਟ੍ਰੀਟਮੈਂਟ ਕਰਦੇ ਹਾਂ, ਲਾਈਕ ਕਿਸੇ ਨੂੰ ਪਿਗਮੈਂਟੇਸ਼ਨ ਆ, ਕਿਸੇ ਦੀ ਸਕਿਨ 'ਚ ਪੋਰਸ ਬਹੁਤ ਜ਼ਿਆਦਾ, ਉਹਨੂੰ ਠੀਕ ਕਰਦੇ ਹਾਂ। ਅਸੀਂ melasma, PRP, yellow peel, hydra facial, Korean facial, ਜੋ ਕਿ ਪਹਿਲੀ ਵਾਰ ਸਿੱਧਵਾਂ ਬੇਟ ਦੇ ਵਿੱਚ ਅਵੇਲੇਬਲ ਹੋਇਆ, ਅਸੀਂ ਇਹ ਸਾਰੀ ਟੈਕਨੀਕ ਦੇ ਰਾਹੀਂ ਠੀਕ ਕਰਦੇ ਹਾਂ। ਅਸੀਂ eyebrow tinting, micro blading and GG glow, BB glow, permanent makeup available ਆ। ਤੁਸੀਂ ਸਾਡੇ ਕੋਲੋਂ ਆ ਕੇ hair extension, nail extension, eyelash extension ਵੀ ਕਰਾ ਸਕਦੇ ਹੋ। ਤੁਹਾਨੂੰ ਰਿਸਪੌਂਸ ਬਹੁਤ ਵਧੀਆ ਮਿਲੂਗਾ, ਰੀਜ਼ਨੇਬਲ ਪ੍ਰਾਈਸ 'ਚ ਮਿਲੂ। ਕਿਸੇ ਨੂੰ ਕਸਟਮਰ ਨੂੰ ਲੋੜ ਹੋਈ ਤਾਂ ਸਾਨੂੰ ਕੰਟੈਕਟ ਕਰ ਸਕਦਾ ਵਾ। ਅਸੀਂ ਫਰੀਲੈਂਸੀ ਵੀ ਕੰਮ ਕਰਦੇ ਹਾਂ, ਜਿਵੇਂ ਮੇਕਅਪ ਦਾ ਅਸੀਂ ਮੇਕਅਪ ਫਰੀਲੈਂਸੀ ਵੀ ਕੰਮ ਕਰਦੇ ਹਾਂ। ਵੈਕਸ ਤੁਹਾਨੂੰ ਬਹੁਤ ਵਰਾਇਟੀਜ਼ ਮਿਲਣਗੀਆਂ, ਵਿਦਆਊਟ ਕੈਮੀਕਲ ਵੀ ਤੁਹਾਨੂੰ ਵੈਕਸ ਮਿਲੂਗੀ ਸਾਡੇ ਕੋਲੋਂ।